ਲਓ ਜੀ, ਫੇਮਸ ਬੰਦਿਆਂ ਦੇ ਢਾਬੇ ਤੇ ਖੜੇ ਆਂਗੇ। ਇੱਧਰ ਨਿਗਾਹ ਮਰਵਾ ਦੇ, ਬਲਾਸਟਰ ਜੋੜੀ ਦਾ ਢਾਬਾ, ਚਾਏ ਚੂਰੀ ਦਾ ਮੇਨ ਕੰਮ ਹੈਗਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ।
ਆਪਣਾ ਕੋਲ ਮੇਨ ਆਈਟਮ ਕਿਹੜੀ ਹੈ ਜਿਹੜੀ ਆਪਣੇ ਕੋਲ ਖਾਣ ਦੇ ਲਈ ਹੁੰਦੀ ਹੈਗੀ?
ਮੇਨ ਆਈਟਮ ਬਾਈ ਆਪਣੀ ਜਿੱਦਾਂ ਕਹਿ ਦਈਏ ਵੀ ਪੁਰਾਣੀ ਖੁਰਾਕ ਹਨਾ, ਬਜ਼ੁਰਗਾਂ ਦੀ ਵਿਰਾਸਤ ਵੱਲੋਂ ਆਪਣੀ ਚੱਲੀ ਆ ਰਹੀ ਚਾਹ ਚੂਰੀ।
ਹਾਂ ਹੂੰ
ਜਿਹੜੀ ਚੂਰੀ ਆ ਬਈ ਉਹ ਆਪਣੀ ਘਰ ਦੀ ਆ, ਆਪਦੇ ਉਹਦੇ ਕਹਿਣ ਵਾਂਗੂ ਆਪਾਂ ਤਾਜ਼ੀ ਰੋਟੀ ਦੀ ਬਣਾਉਣੇ ਆ।
ਹਾਂ,
ਤੇ ਜਿਹੜਾ ਘਿਓ ਪੈਂਦਾ ਉਹ 'ਚ, ਗੁੜ ਪੈਂਦਾ, ਉਹ ਆਪਦਾ ਆਪਣਾ ਸਪੈਸ਼ਲ ਹੈ ਘਰ ਦਾ, ਠੀਕ ਹੈ, ਉਹ ਸਾਰਾ ਕੁਝ ਘਰ ਦਾ ਹੀ ਪੈਣਾ ਉਹ 'ਚ।
ਠੀਕ ਹੈ।
ਉਸ ਤੋਂ ਬਾਅਦ ਜਿਹੜੀਆਂ ਚਾਵਾਂ ਨੇ, ਉਹ ਚਾਵਾਂ ਬਈ ਆਪਣੇ ਕੋਲੇ ਆਪਦੇ ਮਸਾਲੇ ਤਿਆਰ ਕਰੇ ਹੋਏ ਨੇ ਮੈਂ, ਜਿੱਦਾਂ ਜੈਸਮੀਨ ਹੋ ਗਿਆ, ਰੋਜ਼ ਹੋ ਗਿਆ, ਠੀਕ ਹੈ, ਅਸ਼ਵਗੰਧਾ ਹੋ ਗਿਆ, ਵੀ ਜਿਹੜੀਆਂ ਆਪਣੇ ਸਰੀਰ ਲਈ ਤਾਕਤ ਦੇਣ, ਉਹ ਚੀਜ਼ਾਂ ਦੀ ਆਪਾਂ ਤਿਆਰ ਕਰਿਆ ਮਸਾਲੇ, ਉਹਦੀ ਚਾਹ ਬਣਦੀ ਆ।
ਹੂੰ ਹੂੰ ਜਿਹੜੀ ਸਰੀਰ ਨੂੰ ਤਾਕਤ ਦਿੰਦੀ ਆ ਉਹ ਚੀਜ਼ਾਂ ਨਹੀਂ ਆ ਇੱਥੇ। ਇਹ ਲੋਕੇਸ਼ਨ ਕਿਹੜੀ ਆ ਬਾਈ ਆਪਣੀ?
ਲੋਕੇਸ਼ਨ ਆ ਗਈ ਬਈ ਇਹ ਸੰਗਰੂਰ ਦਾ ਲਾਸਟ ਫਲਾਈਓਵਰ, ਬਡਰੁੱਖਾਂ 'ਚ ਐਂਟਰ ਹੁੰਨੇ ਆ ਆਪਾਂ, ਮੰਨ ਕੇ ਚੱਲੋ 200 ਮੀਟਰ ਤੇ।
ਹਾਂ,
ਜਦੋਂ ਬਰਨਾਲੇ ਤੋਂ ਸੰਗਰੂਰ ਨੂੰ ਐਂਟਰ ਹੁੰਨੇ ਆ ਤਾਂ ਇਹ ਪੁਲ ਤੋਂ ਸਾਰਾ 200 ਮੀਟਰ ਬੈਕ ਤੇ ਪਿੱਛੇ ਸੱਜੇ ਹੱਥ।
ਹੂੰ ਮੇਨ ਹਾਈਵੇ ਤੇ ਹੈਗਾ। ਇਹ ਦੱਸ ਹੀ ਦਿੱਤਾ ਬਾਈ, ਬਲਾਸਟਰ ਜੋੜੀ ਦਾ ਫੇਮਸ ਢਾਬਾ, ਬਹੁਤ ਸਵਾਦ ਚੀਜ਼ਾਂ ਬਣਾਉਂਦੇ ਨੇਗੇ। ਇੱਕ ਵਾਰੀ ਬਾਈ ਜੀ ਨੂੰ ਜ਼ਰੂਰ ਦਰਸ਼ਨ ਦਿਓਗੇ, ਕਦੇ ਕਦੇ ਤੁਹਾਨੂੰ ਇੱਥੇ ਹੀ ਮਿਲ ਜਾਣਗੇ।
ਨਾ ਮੈਂ ਹੁੰਨੇ ਹੀ ਆ ਬਾਈ, ਤਕਰੀਬਨ ਉਰੀ ਹੁੰਨੇ ਆ ਅਸੀਂ, ਮੈਂ ਤੇ ਕਾਜਲ ਉਰੀ ਹੁੰਨੇ ਆ।
ਅੱਛਾ,
ਤੇ ਬਾਕੀ ਸਾਡਾ ਜਿਹੜਾ ਐਡਰੈਸ ਆ ਉਹ ਜੀਓ ਪੰਪ ਆ ਨੀਅਰ, ਤੇ ਸਾਹਮਣੇ ਸਟਾਰ ਇਨ ਹੋਟਲ ਆ, ਉਹਦੇ ਬਿਲਕੁਲ ਆਪੋਜ਼ਿਟ ਸਾਹਮਣੇ।
ਹਾਂ, ਬਿਲਕੁਲ ਸਾਹਮਣੇ ਆ ਬਾਈ। ਅੰਦਰ ਬਹੁਤ ਵਧੀਆ ਲੋਕੇਸ਼ਨ ਆ, ਬੈਠਣ ਦਾ ਪ੍ਰਬੰਧ ਆ, ਏਸੀ ਵਗੈਰਾ ਪੂਰਾ ਲੱਗਿਆ ਹੋਇਆ, ਐ ਨਹੀਂ ਹੈਗਾ ਵੀ ਟਾਈਮ ਟਪਾਊ ਕੰਮ ਆ। ਜ਼ਰੂਰ ਮਿਲਿਓ ਬਾਈ ਉਹਨਾਂ ਨੂੰ। ਠੀਕ ਹੈ ਮੇਰਾ ਭਰਾ, ਸਤਿ ਸ੍ਰੀ ਅਕਾਲ।
Thank you by, thank you, thank you ਵੱਡੇ ਵੀਰੇ, ਸਤਿ ਸ਼੍ਰੀ ਅਕਾਲ ਜੀ।